ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਅਧੀਨ ਆਪਾਂ ਜਿਹੜਾ ਅਠਾਰਾਂ ਜਨਵਰੀ ਦੋ ਹਜ਼ਾਰ ਪੱਚੀ ਨੂੰ ਪੇਪਰ ਆਇਆ ਬੇਟਾ, ਉਹਦਾ ਸੋਲੂਸ਼ਨ ਕਰਦੇ ਪਏ ਆ। ਤਾਂ ਤਰਤਾਲੀ ਨੰਬਰ ਸਵਾਲ ਦੇ ਉੱਤੇ ਬੇਟਾ ਆਪਾਂ ਪਹੁੰਚ ਗਏ। ਤਰਤਾਲੀ ਨੰਬਰ ਸਵਾਲ ਦੇ ਵਿੱਚ ਦੇਖੋ ਕੀ ਕਹਿੰਦਾ ਪਿਆ ਗਣਿਤ ਵਾਲੇ ਪੋਰਸ਼ਨ ਦੇ ਵਿੱਚ। ਬੇਟਾ, ਇਹਦੇ ਵਿੱਚ ਰਕਮ ਜਿਹੜੀ ਬਹੁਤ ਮਹੱਤਵਪੂਰਨ ਹੁੰਦੀ, ਰਕਮ ਨੂੰ ਜੇ ਧਿਆਨ ਨਾਲ ਪੜ੍ਹ ਲਈਏ ਤਾਂ ਸਵਾਲ ਹੱਲ ਹੋ ਜਾਂਦਾ। ਕਹਿੰਦਾ ਸੁਰੇਸ਼ ਆਪਣੇ ਚਾਚੇ ਨੂੰ ਮਿਲਣ ਲਈ ਸਵੇਰੇ ਨੌਂ ਵਜੇ ਘਰ ਤੋਂ ਚੱਲਿਆ। ਉਹ ਦਸ ਮਿੰਟ ਪੈਦਲ ਤੁਰਿਆ, ਇੱਕ ਘੰਟਾ ਪੰਜ ਮਿੰਟ ਬੱਸ ਤੇ ਵਿੱਚ ਯਾਤਰਾ ਕੀਤੀ ਤੇ ਫਿਰ ਪੰਦਰਾਂ ਮਿੰਟ ਪੈਦਲ ਤੁਰ ਕੇ ਆਪਣੇ ਚਾਚੇ ਦੇ ਘਰ ਪਹੁੰਚਿਆ। ਉੱਥੇ ਉਹ ਤਿੰਨ ਘੰਟੇ ਵੀਹ ਮਿੰਟ ਰੁਕਿਆ ਤੇ ਸ਼ਾਮੀ ਤਿੰਨ ਤੀਹ ਵਜੇ ਆਪਣੇ ਘਰ ਪਹੁੰਚ ਗਿਆ। ਵਾਪਸੀ ਦੀ ਯਾਤਰਾ ਵਿੱਚ ਉਸ ਨੂੰ ਕਿੰਨਾ ਸਮਾਂ ਲੱਗਿਆ? ਤਾਂ ਬੇਟਾ, ਵਾਪਸੀ ਦੀ ਯਾਤਰਾ 'ਚ ਆਪਾਂ ਸਮਾਂ ਤਾਂ ਹੀ ਕੱਢ ਸਕਦੇ ਹਾਂ ਵੀ ਉਹ ਚੱਲਿਆ ਕਿੰਨੇ ਵਜੇ ਵਾਪਸੀ ਤੇ। ਠੀਕ ਹੈ, ਚੱਲਣ ਦੇ ਲਈ ਆਪਾਂ ਪਹਿਲਾਂ ਸਵੇਰੇ ਉਹ ਕਿੰਨੇ ਨੌਂ ਵਜੇ ਘਰ ਤੋਂ ਚੱਲਿਆ, ਘਰ ਤੋਂ ਨੌਂ ਵਜੇ ਚੱਲਿਆ ਬੇਟਾ। ਠੀਕ ਹੈ, ਹੁਣ ਆਪਾਂ ਆਹ ਸਮਾਂ ਵਿੱਚ ਜੋੜ ਲਵਾਂਗੇ ਵੀ ਉਹ ਚਾਚੇ ਦੇ ਘਰ ਚੱਲਣ ਲਈ ਕਿੰਨਾ ਸਮਾਂ ਲੱਗਿਆ ਉਹਨੂੰ। ਦਸ ਮਿੰਟ ਪੈਦਲ ਤੁਰਿਆ, ਠੀਕ ਹੈ, ਪੈਦਲ ਇੱਥੇ ਘੰਟੇ ਤੇ ਇੱਥੇ ਮਿੰਟ, ਠੀਕ ਹੈ, ਦਸ ਮਿੰਟ ਪੈਦਲ ਤੁਰਿਆ ਉਹ, ਠੀਕ ਹੈ। ਫਿਰ ਉਹ ਇੱਕ ਘੰਟਾ ਪੰਜ ਮਿੰਟ ਬੱਸ ਵਿੱਚ ਯਾਤਰਾ ਕੀਤੀ ਉਹਨੇ, ਇੱਕ ਘੰਟਾ ਤੇ ਪੰਜ ਮਿੰਟ, ਇੱਕ ਘੰਟਾ ਪੰਜ ਮਿੰਟ ਉਹਨੇ ਬੱਸ ਵਿੱਚ ਯਾਤਰਾ ਕੀਤੀ, ਠੀਕ ਹੈ ਬੇਟਾ। ਉਦੋਂ ਬਾਅਦ ਦੇ ਵਿੱਚ ਬੇਟਾ ਫਿਰ ਉਹ ਪੰਦਰਾਂ ਮਿੰਟ ਪੈਦਲ ਤੁਰ ਕੇ ਆਪਣੇ ਚਾਚੇ ਦੇ ਘਰ ਪਹੁੰਚ ਗਿਆ। ਪੰਦਰਾਂ ਮਿੰਟ ਫੇਰ ਉਹ ਪੈਦਲ ਤੁਰਿਆ ਤੇ ਕਿੱਥੇ ਪਹੁੰਚ ਗਿਆ? ਆਪਣੇ ਚਾਚੇ ਦੇ ਘਰ। ਚਾਚੇ ਦੇ ਘਰ ਜਾ ਕੇ ਫਿਰ ਉਹ ਕਿੰਨੀ ਦੇਰ ਬੇਟਾ ਚਾਚੇ ਦੇ ਘਰ ਰੁਕਿਆ? ਤਿੰਨ ਘੰਟੇ ਵੀਹ ਮਿੰਟ, ਤਿੰਨ ਘੰਟੇ ਵੀਹ ਮਿੰਟ ਉਹ ਰੁਕ ਗਿਆ ਬੇਟਾ, ਠੀਕ ਹੈ ਬੇਟਾ। ਤਾਂ ਹੁਣ ਆਪਾਂ ਦੇਖ ਲੈਂਦੇ ਹਾਂ ਵੀ ਇਹ ਕਿੰਨਾ ਸਮਾਂ ਜਿਹੜਾ ਉਹ ਰਾਹ ਦੇ ਵਿੱਚ ਹੀ ਰਿਹਾ, ਕਿੰਨਾ ਸਮਾਂ ਰੁਕ ਕੇ ਉੱਥੋਂ ਵਾਪਸੀ ਕਿੰਨੇ ਵਜੇ ਕੀਤੀ, ਉਹ ਆਪਾਂ ਨੌਂ ਵਜੇ 'ਚ ਜੋੜ ਦੇਵਾਂਗੇ। ਤਾਂ ਬੇਟਾ ਪੰਜ ਤੇ ਪੰਜ ਦਸ, ਇੱਕ ਆਨਸਰ ਆ ਗਿਆ, ਇੱਕ ਤੇ ਦੋ ਤਿੰਨ ਤੇ ਇੱਕ ਚਾਰ ਤੇ ਇੱਕ ਪੰਜ, ਠੀਕ ਹੈ, ਤੇ ਤਿੰਨ ਤੇ ਇੱਕ ਚਾਰ। ਇਹਦਾ ਮਤਲਬ ਟੋਟਲ ਚਾਰ ਘੰਟੇ ਪੰਜਾਹ ਮਿੰਟ ਬਾਅਦ ਬੇਟਾ ਉਹ ਵਾਪਸ ਤੁਰ ਪਿਆ, ਠੀਕ ਹੈ। ਚਾਰ ਘੰਟੇ ਵਜਾ ਨੌਂ ਵਜੇ ਦੇ ਵਿੱਚ ਆਪਾਂ ਚਾਰ ਵੱਜ ਕੇ ਚਾਰ ਘੰਟੇ ਤੇ ਪੰਜਾਹ ਮਿੰਟ ਵਿੱਚ ਜੋੜ ਦੇਣੇ, ਠੀਕ ਹੈ ਬੇਟਾ। ਤਾਂ ਨੌਂ ਤੋਂ ਬਾਅਦ ਦੇ ਵਿੱਚ ਚਾਰ ਘੰਟੇ ਬੇਟਾ ਦਸ, ਦਸ, ਗਿਆਰਾਂ, ਬਾਰਾਂ ਤੇ ਇੱਕ, ਇਹਦਾ ਮਤਲਬ ਇੱਕ ਵੱਜ ਕੇ ਪੰਜਾਹ ਮਿੰਟ ਤੇ ਉਹਨੇ ਵਾਪਸੀ ਵਾਪਸੀ ਕਿੰਨੇ ਵਜੇ ਕੀਤੀ? ਇੱਕ ਵੱਜ ਕੇ ਪੰਜਾਹ ਮਿੰਟ ਦੇ ਉੱਤੇ, ਠੀਕ ਹੈ। ਤੇ ਕਿੰਨੇ ਵਜੇ ਪਹੁੰਚ ਗਿਆ? ਤਿੰਨ ਵੱਜ ਕੇ ਵੀਹ ਮਿੰਟ, ਉਹ ਤਿੰਨ ਵੱਜ ਕੇ ਤੀਹ ਮਿੰਟ ਤੇ ਆਪਣੇ ਘਰੇ ਪਹੁੰਚ ਗਿਆ। ਇੱਕ ਵੱਜ ਕੇ ਪੰਜਾਹ ਮਿੰਟ ਤੇ ਚੱਲਿਆ ਤੇ ਤਿੰਨ ਵੱਜ ਕੇ ਤੀਹ ਮਿੰਟ ਦੇ ਉੱਤੇ ਪਹੁੰਚ ਗਿਆ, ਠੀਕ ਹੈ। ਇੱਕ ਪੰਜਾਹ ਤੋਂ ਆਪਾਂ ਤਿੰਨ ਤੀਹ ਤੱਕ ਦਾ ਸਮਾਂ ਕੱਢ ਲੈਣਾ। ਤਿੰਨ ਇੱਕ ਪੰਜਾਹ ਤੋਂ ਇੱਕ ਪੰਜਾਹ ਤੋਂ ਦਸ ਮਿੰਟ ਬੇਟਾ, ਇੱਕ ਪੰਜਾਹ ਤੋਂ ਦੋ ਪੰਜਾਹ ਤੱਕ ਜਿਹੜਾ ਹੈਗਾ ਇੱਕ ਘੰਟਾ ਹੋ ਗਿਆ, ਦੋ ਪੰਜਾਹ ਤੱਕ ਇੱਕ ਘੰਟਾ ਹੋ ਗਿਆ ਹੈ ਨਾ ਪੂਰਾ, ਤੇ ਦੋ ਪੰਜਾਹ ਤੋਂ ਤਿੰਨ ਤੀਹ ਤੱਕ ਤੀਹ ਮਿੰਟ ਆਹ ਤੇ ਦਸ ਮਿੰਟ ਆਹ, ਚਾਲੀ ਮਿੰਟ ਜਿਹੜੇ ਬੇਟਾ ਹੋਰ ਹੋ ਗਏ, ਜਮਾ ਚਾਲੀ ਮਿੰਟ, ਠੀਕ ਹੈ। ਤਾਂ ਕੁੱਲ ਕਿੰਨਾ ਸਮਾਂ ਲੱਗ ਗਿਆ ਉਹਨੂੰ? ਇੱਕ ਘੰਟਾ, ਇੱਕ ਘੰਟਾ ਚਾਲੀ ਮਿੰਟ, ਇੱਕ ਘੰਟਾ ਚਾਲੀ ਮਿੰਟ ਦਾ ਸਮਾਂ ਉਹਨੂੰ ਵਾਪਸੀ ਦੀ ਯਾਤਰਾ ਦੇ ਉੱਤੇ ਲੱਗ ਗਿਆ। ਆਪਾਂ ਆਲਟਰਨੇਟਿਵ ਆਨਸਰ ਦੇਖਦੇ ਹਾਂ ਬੇਟਾ। ਤਾਂ ਬੇਟਾ ਸੀ ਵਨ ਦੇ ਵਿੱਚ ਇੱਕ ਘੰਟਾ ਚਾਲੀ ਮਿੰਟ ਉੱਤਰ ਦਿੰਦਾ ਪਿਆ, ਸੀ ਵਨ ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ, ਠੀਕ ਹੈ ਬੇਟਾ। ਤਾਂ ਇਦੂ ਬਾਅਦ ਦੇ ਵਿੱਚ ਬੇਟਾ ਸੋ ਆ ਗਿਆ ਸਵਾਲ ਨੰਬਰ ਚੁਤਾਲੀ। ਕਹਿੰਦਾ ਸਾਰੇ ਅੰਕਾਂ ਦਾ ਅੰਕਾਂ ਚਾਰ, ਦੋ, ਜ਼ੀਰੋ ਤੇ ਸੱਤ ਦੇ ਪ੍ਰਯੋਗ ਨਾਲ ਬਣਨ ਵਾਲੀ ਚਾਰ ਅੰਕਾਂ ਦੀ ਸਭ ਤੋਂ ਵੱਡੀ ਸੰਖਿਆ ਤੇ ਸਭ ਤੋਂ ਛੋਟੀ ਸੰਖਿਆ ਵਿੱਚ ਅੰਤਰ ਹੈ। ਤਾਂ ਬੇਟਾ ਸਭ ਤੋਂ ਵੱਡੀ ਸੰਖਿਆ ਇਕਾਈ, ਦਹਾਈ, ਸੈਂਕੜਾ, ਹਜ਼ਾਰ। ਤੁਹਾਨੂੰ ਦੱਸਿਆ ਸੀ ਸਭ ਤੋਂ ਵੱਡੀ ਸੰਖਿਆ ਦੇ ਲਈ ਸਭ ਤੋਂ ਵੱਡਾ ਅੰਕ ਸਭ ਤੋਂ ਵੱਡੇ ਸਥਾਨ ਦੇ ਉੱਤੇ, ਚਾਰ ਅੰਕੀ ਆ ਨਾ, ਇਕਾਈ, ਦਹਾਈ, ਸੈਂਕੜਾ, ਹਜ਼ਾਰ, ਸੱਤ, ਚਾਰ, ਦੋ ਤੇ ਜ਼ੀਰੋ, ਇਹ ਵੱਡੀ ਆ ਸੰਖਿਆ ਬੇਟਾ। ਤੇ ਫਿਰ ਜਦੋਂ ਆਪਾਂ ਛੋਟੀ ਸੰਖਿਆ ਲਿਖਣੀ ਹੈ, ਛੋਟੀ ਸੰਖਿਆ ਲਿਖਣੀ ਹੈ ਤਾਂ ਬੇਟਾ ਸਭ ਤੋਂ ਵੱਡੇ ਸਥਾਨ ਤੇ ਸਭ ਤੋਂ ਛੋਟਾ ਅੰਕ, ਪਰ ਆਪਾਂ ਜ਼ੀਰੋ ਨਹੀਂ ਲਿਖਾਂਗੇ, ਕਿਉਂਕਿ ਜੇਕਰ ਅਸੀਂ ਜ਼ੀਰੋ ਲਿਖਾਂਗੇ ਤਾਂ ਫਿਰ ਇਹ ਸੰਖਿਆ ਤਿੰਨ ਅੰਕੀ ਰਹਿ ਜੂਗੀ। ਜ਼ੀਰੋ ਤੋਂ ਪਹਿਲਾਂ ਵੱਡਾ ਜਿਹੜਾ ਅੰਕ ਹੁੰਦਾ ਉਹ ਪਹਿਲਾਂ ਲਿਖ ਦਿੰਨੇ ਆ, ਦੋ, ਫਿਰ ਬੇਟਾ ਜ਼ੀਰੋ, ਫਿਰ ਚਾਰ ਤੇ ਫਿਰ ਸੱਤ, ਇਸ ਤਰ੍ਹਾਂ ਚੜ੍ਹਦੇ ਕ੍ਰਮ ਦੇ ਵਿੱਚ ਲਿਖ ਦਿੰਨੇ ਆ। ਮਤਲਬ ਸਭ ਤੋਂ ਛੋਟਾ ਅੰਕ ਵੱਡੇ ਸਥਾਨ ਤੇ ਛੋਟੇ ਅੰਕ ਹੀ ਲਿਖਣੇ ਆਪਾਂ, ਠੀਕ ਹੈ। ਤਾਂ ਇਹ ਬੇਟਾ ਛੋਟੀ ਅੰਕ ਸੰਖਿਆ ਹੋਊਗੀ, ਇਹਨਾਂ ਦਾ ਅੰਤਰ ਆ ਜਿਹੜਾ ਉਹ ਘਟਾਓ ਕਰਕੇ ਆਪਾਂ ਕੱਢ ਦਵਾਂਗੇ। ਦਸਾਂ ਚੋਂ ਸੱਤ ਗਏ ਤਿੰਨ ਬਾਕੀ, ਗਿਆਰਾਂ ਚੋਂ ਚਾਰ ਗਏ ਸੱਤ ਬਾਕੀ, ਇੱਥੇ ਤਿੰਨ ਰਹਿ ਗਏ ਸੀ, ਤਿੰਨਾਂ ਦੇ ਤਿੰਨ ਬਾਕੀ, ਸੱਤਾਂ ਚੋਂ ਦੋ ਗਏ ਪੰਜ ਬਾਕੀ, ਇਹ ਆ ਗਿਆ ਪੰਜ ਹਜ਼ਾਰ ਤਿੰਨ ਸੌ ਤਿਹੱਤਰ ਉੱਤਰ ਆ ਗਿਆ। ਤਾਂ ਆਪਾਂ ਅਲਟਰਨੇਟਿਵ ਆਨਸਰ ਦੇਖਦੇ ਹਾਂ। ਤਾਂ ਬੇਟਾ ਸੀ ਵਨ ਪੰਜ ਹਜ਼ਾਰ ਤਿੰਨ ਸੌ ਤਿਹੱਤਰ ਉੱਤਰ ਦਿੰਦਾ ਪਿਆ, ਸੀ ਵਨ ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਸੋ ਇਹ ਸੀਗਾ ਬੇਟਾ ਇਹਦਾ ਸਵਾਲ ਨੰਬਰ ਚੁਤਾਲੀ। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਵਿੱਚ ਸਾਂਝੇ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।